ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਿਮਰੋ ਸਿਮਰ ਸਿਮਰ ਸੁਖ ਪਾਓ, ਕਲ ਕਲੇਸ਼ ਤਨ ਮਾਹਿ ਮਿਟਾਵੋ। ਸਾਧ ਸੰਗਤ ਜੀ, ਸਾਡੀ ਅੱਜ ਦੀ ਵੀਡੀਓ ਦਾ ਵਿਸ਼ਾ ਹੈ ਪਾਠ ਕਰਨ ਵਾਲਿਆਂ ਦੀ ਜ਼ਿੰਦਗੀ ਕਿਵੇਂ ਬਦਲ ਜਾਂਦੀ ਹੈ। ਜਿਹੜੇ ਰੋਜ਼ਾਨਾ ਹੀ ਗੁਟਕਾ ਸਾਹਿਬ ਤੋਂ ਪਰਮਾਤਮਾ ਦਾ ਨਾਮ ਸਿਮਰਦੇ ਹਨ, ਗੁਰਬਾਣੀ ਵਿਚਾਰ ਕਰਦੇ ਹਨ, ਪਰਮਾਤਮਾ ਨੂੰ ਆਪਣੇ ਅੰਗ ਸੰਗ ਸਮਝਦੇ ਹਨ ਤੇ ਹਮੇਸ਼ਾ ਪਰਮਾਤਮਾ ਦੇ ਤੋਂ ਡਰ ਕੇ ਹੀ ਹਰ ਕਰਮ ਨੂੰ ਕਰਦੇ ਹਨ ਕਿ ਪਰਮਾਤਮਾ ਜੀ ਸਾਨੂੰ ਦੇਖ ਰਹੇ ਹਨ, ਅਤੇ ਉਹਨਾਂ ਦੀ ਜ਼ਿੰਦਗੀ ਦੇ ਵਿੱਚ ਇਸ ਤਰ੍ਹਾਂ ਕਰਨ ਦੇ ਨਾਲ ਕਿਹੜੇ-ਕਿਹੜੇ ਤਿੰਨ ਬਦਲਾਵ ਹੋਣੇ ਸ਼ੁਰੂ ਹੋ ਜਾਂਦੇ ਹਨ। ਸੋ ਸਾਧ ਸੰਗਤ ਜੀ, ਅੱਜ ਦੀ ਵੀਡੀਓ ਨੂੰ ਸ਼ੁਰੂ ਤੋਂ ਲੈ ਕੇ ਅੰਤ ਤੱਕ ਜ਼ਰੂਰ ਸੁਣਨਾ ਅਤੇ ਕਮੈਂਟ ਬਾਕਸ ਦੇ ਵਿੱਚ ਜਾ ਕੇ ਧੰਨ ਧੰਨ ਬਾਬਾ ਦੀਪ ਸਿੰਘ ਜੀ ਲਿਖ ਕੇ ਹਾਜ਼ਰੀ ਲਗਵਾਉਣਾ ਜੀ, ਤਾਂ ਕਿ ਬਾਬਾ ਦੀਪ ਸਿੰਘ ਜੀ ਦਾ ਮਿਹਰ ਭਰਿਆ ਹੱਥ ਤੁਹਾਡੇ ਪਰਿਵਾਰ ਤੇ ਤੁਹਾਡੇ ਬੱਚਿਆਂ ਦੇ ਸਿਰ ਤੇ ਹਮੇਸ਼ਾ ਦੇ ਲਈ ਬਣ ਜਾਵੇ। ਸੋ ਵੀਡੀਓ ਨੂੰ ਸ਼ੁਰੂ ਕਰਦੇ ਹਾਂ। ਸਾਧ ਸੰਗਤ ਜੀ, ਆਪਣੀ ਅੱਜ ਦੀ ਵੀਡੀਓ ਉਹਨਾਂ ਦੇ ਲਈ ਹੈ ਜੋ ਰੋਜ਼ਾਨਾ ਹੀ ਪਾਠ ਤਾਂ ਕਰਦੇ ਹਨ, ਭਾਵ ਕਿ ਰੋਜ਼ਾਨਾ ਹੀ ਬਾਣੀ ਤਾਂ ਪੜ੍ਹਦੇ ਹਨ, ਤੇ ਉਹਨਾਂ ਦੇ ਪਾਠ ਕਰਨ ਦੇ ਨਾਲ ਕਿਹੜੇ-ਕਿਹੜੇ ਉਹਨਾਂ ਦੀ ਜ਼ਿੰਦਗੀ ਦੇ ਵਿੱਚ ਤਿੰਨ ਬਦਲਾਵ ਹੋਣੇ ਸ਼ੁਰੂ ਹੋ ਜਾਂਦੇ ਹਨ ਤੇ ਜਿਨ੍ਹਾਂ ਤੋਂ ਉਹ ਅੰਦਾਜ਼ਾ ਲਗਾ ਸਕਦੇ ਹਨ ਕਿ ਸਾਡਾ ਪੜ੍ਹਿਆ ਹੋਇਆ ਪਾਠ, ਪੜ੍ਹੀ ਹੋਈ ਬਾਣੀ ਪਰਮਾਤਮਾ ਜੀ ਦੇ ਦਰ ਤੇ ਪ੍ਰਵਾਨ ਹੋ ਰਹੀ ਹੈ ਜਾਂ ਨਹੀਂ। ਜੇਕਰ ਪ੍ਰਵਾਨ ਨਹੀਂ ਹੋ ਰਹੀ ਤਾਂ ਤੁਹਾਡਾ ਪਾਠ ਕਰਨ ਦਾ ਤਰੀਕਾ ਸਹੀ ਨਹੀਂ ਹੋਵੇਗਾ ਜਾਂ ਤੁਹਾਡਾ ਮਨ ਸਾਫ਼ ਨਹੀਂ ਹੋਵੇਗਾ, ਤੇ ਜੇਕਰ ਪ੍ਰਵਾਨ ਹੋ ਰਿਹਾ ਹੈ ਤਾਂ ਤੁਹਾਨੂੰ ਇਹ ਤਿੰਨ ਬਦਲਾਵ ਜ਼ਰੂਰ ਆਪਣੀ ਜ਼ਿੰਦਗੀ ਦੇ ਵਿੱਚ ਵੇਖਣ ਨੂੰ ਮਿਲ ਸਕਦੇ ਹਨ ਤੇ ਉਹਨਾਂ ਦੀ ਜ਼ਿੰਦਗੀ ਦੇ ਵਿੱਚ ਉਹਨਾਂ ਨੂੰ ਬਦਲਾਵਾਂ ਦੇ ਹੋਣ ਦੇ ਕਾਰਨ ਉਹਨਾਂ ਦੀ ਜ਼ਿੰਦਗੀ ਕਿਵੇਂ ਬਦਲ ਜਾਵੇਗੀ। ਸੋ ਹੁਣ ਗੱਲ ਕਰਦੇ ਹਾਂ ਜੀ ਅੱਜ ਦੀ ਵੀਡੀਓ ਦੇ ਬਾਰੇ ਦੇ ਵਿੱਚ ਕਿ ਰੋਜ਼ਾਨਾ ਪਾਠ ਕਰਦੇ ਹਨ ਜਿਹੜੇ ਲੋਕ, ਜਦੋਂ ਬਾਣੀ ਪੜ੍ਹਦੇ ਹਨ, ਚਾਹੇ ਉਹ ਪੰਜ ਬਾਣੀਆਂ ਦਾ ਪਾਠ ਕਿਉਂ ਨਾ ਕਰਦੇ ਹੋਣ, ਚਾਹੇ ਸੁਖਮਨੀ ਸਾਹਿਬ ਜੀ ਦੀ ਬਾਣੀ ਪੜ੍ਹਦੇ ਹੋਣ ਜਾਂ ਫਿਰ ਉਹ ਕਿਸੇ ਸ਼ਬਦ ਦਾ ਜਾਪ ਕਰਦੇ ਹੋਣ, ਭਾਵੇਂ ਉਹ ਮੂਲ ਮੰਤਰ ਦਾ ਜਾਪ ਕਰਦੇ ਹੋਣ, ਚਾਹੇ ਇੱਕ ਪੌੜੀ ਦਾ ਹੀ ਜਾਪ ਕਰਦੇ ਹੋਣ। ਸਾਧ ਸੰਗਤ ਜੀ, ਦੌੜ ਭੱਜ ਭਰੀ ਜ਼ਿੰਦਗੀ ਦੇ ਵਿੱਚ ਮਨੁੱਖ ਦੇ ਕੋਲ ਜਿੰਨਾ ਵੀ ਸਮਾਂ ਪਰਮਾਤਮਾ ਦੇ ਲਈ ਕੱਢਿਆ ਜਾਂਦਾ ਹੋਵੇ, ਭਾਵੇਂ ਉਹ ਇਸ ਨੂੰ ਇੱਕ ਪੰਕਤੀ ਦਾ ਹੀ ਜਾਪ ਕਰਨਾ ਪੈ ਜਾਵੇ ਜਾਂ ਆਪਣੀ ਸ਼ਰਧਾ ਦੇ ਅਨੁਸਾਰ ਕੀਤਾ ਹੋਇਆ ਪਾਠ। ਕੋਈ ਵਿਅਕਤੀ ਜਿਵੇਂ ਕੋਈ ਅਨਪੜ੍ਹ ਹੋਣ ਕਰਕੇ ਗੁਟਕਾ ਸਾਹਿਬ ਤੋਂ ਪਾਠ ਨਹੀਂ ਕਰ ਸਕਦੇ, ਪਰ ਉਹਨਾਂ ਦੇ ਮਨ ਦੇ ਵਿੱਚ ਕੋਈ ਨਾ ਕੋਈ ਜਾਪ ਧਾਰਨ ਕੀਤਾ ਹੀ ਹੁੰਦਾ ਹੈ ਤੇ ਉਹਨਾਂ ਦੇ ਮਨ ਦੇ ਵਿੱਚ ਇੰਨੀ ਜ਼ਿਆਦਾ ਸੱਚੀ ਸ਼ਰਧਾ ਹੁੰਦੀ ਹੈ ਤੇ ਉਹ ਉਸ ਜਾਪ ਨੂੰ ਬਹੁਤ ਜ਼ਿਆਦਾ ਵਿਸ਼ਵਾਸ ਦੇ ਨਾਲ ਕਰਦੇ ਹਨ ਕਿ ਪਰਮਾਤਮਾ ਜੀ ਸਾਡੇ ਇਸ ਜਾਪ ਨੂੰ ਕਰਨ ਦੇ ਨਾਲ ਹੀ ਜ਼ਰੂਰ ਸੁਣ ਲੈਣਗੇ, ਸਾਡੀਆਂ ਵੀ ਮਨੋਕਾਮਨਾਵਾਂ ਪੂਰੀਆਂ ਕਰ ਦੇਣਗੇ, ਸਿਰਫ ਭਾਵੇਂ ਇੱਕ ਪੰਕਤੀ ਦਾ ਜਾਪ ਕਰਦੇ ਹੋਣ।
ਉਹਨਾਂ ਦੀ ਜ਼ਿੰਦਗੀ ਵਿੱਚ ਬਦਲਾਵ ਹੋ ਸਕਦੇ ਨੇ। ਆਪਣੀ ਅੱਜ ਦੀ ਵੀਡੀਓ ਉਹ ਹਰ ਇਨਸਾਨ ਦੇ ਲਈ ਹੈ ਜਿਹੜਾ ਵਿਅਕਤੀ ਗੁਰਬਾਣੀ ਦੇ ਨਾਲ ਜੁੜਿਆ ਹੈ, ਜੋ ਬਾਣੀ ਪੜ੍ਹਦਾ ਹੈ ਤੇ ਬਾਣੀ ਸੁਣਦਾ ਹੈ, ਕਿਉਂਕਿ ਬਾਣੀ ਪੜ੍ਹਨ ਵਾਲਿਆਂ ਦੀ ਜ਼ਿੰਦਗੀ ਦੇ ਵਿੱਚ ਬਹੁਤ ਵੱਡੇ ਬਦਲਾਵ ਨਜ਼ਰ ਆਉਂਦੇ ਹਨ। ਤੇ ਤੁਹਾਨੂੰ ਵੀ ਜੇਕਰ ਆਉਂਦੇ ਹਨ ਤਾਂ ਤੁਸੀਂ ਕਮੈਂਟ ਬਾਕਸ ਦੇ ਵਿੱਚ ਜ਼ਰੂਰ ਦੱਸਣਾ, ਤਾਂ ਕਿ ਸਾਨੂੰ ਵੀ ਪਤਾ ਲੱਗ ਜਾਵੇ ਕਿ ਗੁਰਬਾਣੀ ਪੜ੍ਹਨ ਦੇ ਨਾਲ ਬਦਲਾਵ ਕਿਵੇਂ ਹੋ ਜਾਂਦੇ ਹਨ। ਤਾਂ ਆਪਾਂ ਅੱਜ ਉਹਨਾਂ ਵੱਡੇ ਬਦਲਾਵ ਦੇ ਬਾਰੇ ਗੱਲ ਕਰਨੀ ਹੈ। ਜੇਕਰ ਪਾਠ ਕਰਦੇ ਹੋਏ ਸਾਡੇ ਵਿੱਚ ਬਦਲਾਵ ਆ ਚੁੱਕੇ ਹਨ ਤਾਂ ਸਾਡਾ ਪਾਠ ਕਰਨਾ, ਬਾਣੀ ਪੜ੍ਹਨਾ ਸਫਲ ਹੋ ਚੁੱਕਾ ਹੈ। ਪਰਮਾਤਮਾ ਜੀ ਸਾਡੇ ਤੇ ਮਿਹਰਬਾਨ ਹੋ ਚੁੱਕੇ ਹਨ, ਉਹ ਸਾਡੇ ਅੰਗ ਸੰਗ ਹਨ, ਸਾਨੂੰ ਕਦੇ ਵੀ ਮਾੜੇ ਸਮੇਂ ਦੇ ਵਿੱਚ ਉਹ ਨਹੀਂ ਰਹਿਣ ਦੇਣਗੇ। ਸਾਡੇ ਉੱਤੇ ਕਦੇ ਵੀ ਕਿਸੇ ਬੁਰੇ ਸਾਏ ਦਾ, ਉਹ ਸਾਡੀ ਜ਼ਿੰਦਗੀ ਦੀਆਂ ਸਾਰੀਆਂ ਪਰੇਸ਼ਾਨੀਆਂ ਨੂੰ ਖਤਮ ਕਰਨ ਵਾਲੇ ਹਨ। ਪਰ ਜੇਕਰ ਸਾਡੇ ਵਿੱਚ ਇਹ ਤਿੰਨ ਬਦਲਾਵ ਨਹੀਂ ਆਏ ਤਾਂ ਫਿਰ ਸਾਨੂੰ ਸੁਚੇਤ ਹੋਣ ਦੀ ਲੋੜ ਹੈ, ਬਹੁਤ ਹੀ ਜ਼ਿਆਦਾ ਜ਼ਰੂਰਤ ਹੈ, ਸੋਚ ਵਿਚਾਰ ਕਰਨ ਦੀ ਜ਼ਰੂਰਤ ਹੈ ਤੇ ਸਮਝਣ ਦੀ ਵੀ ਲੋੜ ਹੈ। ਸਾਡੇ ਕੋਲੋਂ ਕਿੱਥੇ ਕਮੀ ਰਹਿ ਗਈ ਹੈ, ਸਾਡੇ ਵਿੱਚ ਇਹ ਤਿੰਨ ਗੁਣ ਕਿਉਂ ਨਹੀਂ ਆ ਰਹੇ? ਕਿਉਂਕਿ ਤੁਹਾਨੂੰ ਵੀ ਇਹੋ ਜਿਹੇ ਲੋਕ ਆਪਣੀ ਜ਼ਿੰਦਗੀ ਦੇ ਆਸ-ਪਾਸ ਦੇਖਣ ਨੂੰ ਮਿਲਦੇ ਹੋਣਗੇ ਜਿਨ੍ਹਾਂ ਦੇ ਵਿੱਚ ਤੁਹਾਨੂੰ ਇਹ ਤਿੰਨ ਬਦਲਾਵ ਦਿਖਾਈ ਦੇਣਗੇ। ਤੁਹਾਡਾ ਮਨ ਵੀ ਇਹ ਚਾਅ ਰੱਖਦਾ ਹੋਵੇਗਾ ਕਿ ਸਾਡੇ ਅੰਦਰ ਵੀ ਇਹ ਕਿਉਂ ਨਹੀਂ ਹਨ। ਸਾਡੇ ਇਹ ਤਿੰਨ ਗੁਣ, ਸਾਡੀਆਂ ਇਹ ਤਿੰਨ ਆਦਤਾਂ ਹੀ ਬਦਲ ਸਕਦੀਆਂ ਹਨ। ਇਹ ਸਾਡੇ ਵਿੱਚ ਤਿੰਨ ਬਦਲਾਵ ਕਿਉਂ ਨਹੀਂ ਆ ਰਹੇ? ਇਸ ਕਰਕੇ ਪਰਮਾਤਮਾ ਦੇ ਅੱਗੇ ਹੱਥ ਜੋੜ ਕੇ ਬੇਨਤੀ ਕਰਨੀ ਹੈ। ਸਾਧ ਸੰਗਤ ਜੀ, ਅੱਜ ਦੀ ਇਸ ਵੀਡੀਓ ਨੂੰ ਪੂਰਾ ਜ਼ਰੂਰ ਸੁਣੋ। ਸੰਗਤ ਜੀ, ਆਪਣੇ ਵਿੱਚੋਂ ਕਈ ਮਨੁੱਖ ਬਾਣੀ ਨੂੰ ਗਾ ਕੇ ਪੜ੍ਹਦੇ ਹਨ, ਕਈ ਠਹਿਰਾ ਕੇ ਪੜ੍ਹਦੇ ਹਨ ਤੇ ਕਈ ਹੌਲੀ-ਹੌਲੀ ਆਪਣੇ ਮਨ ਦੇ ਵਿੱਚ ਹੀ ਪੜ੍ਹ ਲੈਂਦੇ ਹਨ, ਉਹ ਦਿਖਾਵਾ ਨਹੀਂ ਕਰਦੇ, ਤੇ ਕਈ ਉੱਚੀ ਉੱਚੀ ਬੋਲ ਕੇ ਬਾਣੀ ਪੜ੍ਹਦੇ ਹਨ। ਜਿਸ ਤਰ੍ਹਾਂ ਆਪਣੀ ਬਾਣੀ ਪੜ੍ਹਨ ਦੇ ਢੰਗ ਤਰੀਕੇ ਸੰਗਤ ਜੀ ਵੱਖ-ਵੱਖ ਹਨ, ਉਸੇ ਹੀ ਤਰ੍ਹਾਂ ਸਾਡੀ ਬਾਣੀ ਪੜ੍ਹਨ ਦੀ ਜ਼ਰੂਰਤਾਂ ਵੀ ਵੱਖ-ਵੱਖ ਹਨ, ਕਿਉਂਕਿ ਅਸੀਂ ਆਪਣੀ ਕੋਈ ਇੱਛਾ ਦੀ ਪੂਰਤੀ ਕਰਨ ਦੇ ਲਈ ਕਈ ਵਾਰ ਬਾਣੀ ਪੜ੍ਹਦੇ ਹਾਂ ਤੇ ਕੋਈ ਆਪਣੇ ਦੁੱਖਾਂ ਤੋਂ ਛੁਟਕਾਰਾ ਪਾਉਣ ਦੇ ਲਈ ਗੁਰਬਾਣੀ ਪੜ੍ਹਦਾ ਹੈ, ਕੋਈ ਕਿਸੇ ਮੁਸੀਬਤ ਦੇ ਵਿੱਚੋਂ ਬਾਹਰ ਆਉਣ ਦੇ ਲਈ ਗੁਰਬਾਣੀ ਪੜ੍ਹਦਾ ਹੈ, ਕੋਈ ਕਿਸੇ ਸੰਕਟ ਤੋਂ ਬਚਣ ਦੇ ਲਈ ਬਾਣੀ ਨੂੰ ਪੜ੍ਹਦਾ ਹੈ ਤੇ ਕਈ ਮਾਵਾਂ ਆਪਣੇ ਬੱਚਿਆਂ ਦੀ ਤਰੱਕੀ ਦੇ ਲਈ ਬਾਣੀ ਪੜ੍ਹਦੀਆਂ ਹਨ। ਕਈਆਂ ਦੇ ਬੱਚੇ ਵਿਦੇਸ਼ਾਂ ਦੇ ਵਿੱਚ ਜਾ ਚੁੱਕੇ ਹਨ, ਪਰ ਉਹਨਾਂ ਦੀ ਉੱਥੇ ਕੋਈ ਸੈਟਲਮੈਂਟ ਨਹੀਂ ਹੋ ਰਹੀ, ਉਹਨਾਂ ਨੂੰ ਉੱਥੇ ਕੋਈ ਰੁਜ਼ਗਾਰ ਨਹੀਂ ਮਿਲ ਰਿਹਾ, ਜਿਸ ਕਰਕੇ ਉਹਨਾਂ ਦੇ ਮਾਪੇ ਪਰੇਸ਼ਾਨ ਹੁੰਦੇ ਹਨ। ਉਹ ਮਾਵਾਂ ਘਰ ਦੇ ਜੀਅ ਉਹਨਾਂ ਦੀ ਸਿਹਤਯਾਬੀ ਅਤੇ ਉਹਨਾਂ ਦੀਆਂ ਤਰੱਕੀਆਂ ਦੇ ਲਈ ਗੁਰਬਾਣੀ ਨੂੰ ਪੜ੍ਹਦੇ ਹਨ। ਕਹਿਣ ਤੋਂ ਭਾਵ ਸੰਗਤ ਜੀ ਇਹ ਹੈ ਕਿ ਸਾਡੀ ਬਾਣੀ ਪੜ੍ਹਨ ਦੇ ਪਿੱਛੇ ਹਰ ਇੱਕ ਦਾ ਆਪਣਾ ਹੀ ਸਵਾਰਥ ਹੁੰਦਾ ਹੈ। ਜਾਂ ਸੰਗਤ ਜੀ ਸਿੱਧਾ ਸਿੱਧਾ ਤੁਸੀਂ ਇਹ ਮੰਨ ਲਓ ਕਿ ਅਸੀਂ ਜਦੋਂ ਵੀ ਗੁਰਬਾਣੀ ਪੜ੍ਹਨ ਬਾਰੇ ਸੋਚਦੇ ਹਾਂ ਜਾਂ ਪੜ੍ਹਦੇ ਹਾਂ, ਅਸੀਂ ਆਪਣੇ ਮਨੋਰਥਾਂ ਤੇ ਮਨੋਕਾਮਨਾਵਾਂ ਨੂੰ ਪੂਰੀਆਂ ਕਰਨ ਦੇ ਲਈ ਪੜ੍ਹਦੇ ਹਾਂ। ਕਈ ਅਜਿਹੇ ਮਨੁੱਖ ਹਨ ਜਿਨ੍ਹਾਂ ਦੇ ਉੱਤੇ ਸਤਿਗੁਰ ਸੱਚੇ ਪਾਤਸ਼ਾਹ ਜੀ ਦੀ ਬੇਅੰਤ ਕਿਰਪਾ ਹੋ ਜਾਂਦੀ ਹੈ। ਉਹ ਬਾਣੀ ਪੜ੍ਹਦੇ ਨੇ ਸਿਰਫ ਤੇ ਸਿਰਫ ਵਾਹਿਗੁਰੂ ਅਕਾਲ ਪੁਰਖ ਜੀ ਦੀ ਪ੍ਰਾਪਤੀ ਦੇ ਲਈ। ਉਹਨਾਂ ਦੇ ਮਨ ਦੇ ਵਿੱਚ ਕੋਈ ਵੀ ਆਪਣੀ ਦੁਨਿਆਵੀ ਸਵਾਰਥ ਨਹੀਂ ਹੁੰਦਾ, ਜਾਂ ਕਿ ਮੈਂ ਇਸ ਚੀਜ਼ ਨੂੰ ਪਾਉਣਾ ਹੈ ਤਾਂ ਗੁਰਬਾਣੀ ਪੜ੍ਹ ਰਿਹਾ ਹਾਂ, ਜਾਂ ਮੈਨੂੰ ਆਪਣੇ ਬੱਚਿਆਂ ਦੀ ਕੋਈ ਵੱਡੀ ਨੌਕਰੀ ਚਾਹੀਦੀ ਹੈ ਮੈਂ ਤਾਂ ਗੁਰਬਾਣੀ ਪੜ੍ਹ ਰਿਹਾ ਹਾਂ, ਜਾਂ ਮੇਰੇ ਉੱਤੇ ਕੋਈ ਕਰਜ਼ੇ ਦੀ ਸਮੱਸਿਆ ਆ ਚੁੱਕੀ ਹੈ ਮੈਂ ਤਾਂ ਬਾਣੀ ਪੜ੍ਹਦਾ ਹਾਂ। ਉਸ ਸਮੱਸਿਆ ਤੋਂ ਬਾਹਰ ਨਿਕਲਣ ਦੇ ਉਸ ਸਮੱਸਿਆ ਤੋਂ ਬਾਹਰ ਨਿਕਲਣ ਦੇ ਲਈ ਗੁਰਬਾਣੀ ਪੜ੍ਹਦਾ ਹਾਂ। ਸੰਗਤ ਜੀ, ਆਪਣੇ ਵਰਗੇ ਬਹੁਤੇ ਮਨੁੱਖ ਅਜਿਹੇ ਹਨ ਜੋ ਸਿਰਫ ਆਪਣੀਆਂ ਇੱਛਾਵਾਂ ਦੀ ਪੂਰਤੀ ਲਈ ਪਾਠ ਕਰਦੇ ਹਨ। ਗੁਰਬਾਣੀ ਪੜ੍ਹਨ ਵਾਲਿਆਂ ਦੇ ਵਿੱਚ ਇਹ ਬਦਲਾਵ ਜੋ ਸਭ ਤੋਂ ਵੱਡੀ ਅਹਿਮੀਅਤ ਰੱਖਦਾ ਹੈ, ਉਹ ਇਹ ਹੈ ਕਿ ਉਹ ਇਹ ਗੱਲ ਨੂੰ ਕਦੇ ਵੀ ਨਹੀਂ ਕਹਿੰਦੇ ਕਿ ਸਾਨੂੰ ਕੋਈ ਵੀ ਨਹੀਂ ਵੇਖ ਰਿਹਾ, ਅਸੀਂ ਭਾਵੇਂ ਜੋ ਵੀ ਕਰਮ ਕਰੀ ਜਾਈਏ ਤੇ ਗੁਰੂ ਨਾਨਕ ਪਾਤਸ਼ਾਹ ਜੀ ਜੇਕਰ ਹੁੰਦੇ ਤਾਂ ਅਸੀਂ ਇੰਝ ਕਰਦੇ। ਉਹ ਹਰ ਵੇਲੇ ਆਪਣੇ ਗੁਰੂ ਨਾਨਕ ਪਾਤਸ਼ਾਹ ਜੀ ਨੂੰ ਆਪਣੇ ਅੰਗ ਸੰਗ ਮਹਿਸੂਸ ਕਰਦੇ ਹਨ। ਆਪਣੇ ਆਸ-ਪਾਸ ਉਹ ਆਪਣੇ ਪਰਮਾਤਮਾ ਨੂੰ ਮਹਿਸੂਸ ਕਰਦੇ ਹਨ ਕਿ ਸਾਡੇ ਹਰ ਸੰਗ ਕਿ ਸਾਡੇ ਹਰ ਚੰਗੇ ਮਾੜੇ ਕਰਮਾਂ ਨੂੰ ਪਰਮਾਤਮਾ ਜੀ ਦੇਖ ਰਹੇ ਹਨ। ਅਸੀਂ ਹਮੇਸ਼ਾ ਚੰਗੇ ਕਰਮ ਹੀ ਕਰਦੇ ਹਾਂ, ਉਹਨਾਂ ਤੋਂ ਹਮੇਸ਼ਾ ਡਰਦੇ ਰਹਿੰਦੇ ਹਾਂ। ਕੋਈ ਵੀ ਜੇਕਰ ਉਹਨਾਂ ਦੇ ਹੱਥੋਂ ਮਾੜਾ ਕਰਮ ਹੋਣਾ ਸ਼ੁਰੂ ਹੋ ਜਾਂਦਾ ਹੈ ਤਾਂ ਉਸ ਨੂੰ ਤੁਰੰਤ ਬੰਦ ਕਰ ਦਿੰਦੇ ਹਨ ਤੇ ਸ਼ਾਇਦ ਇਹ ਸੋਚਦੇ ਹਨ ਕਿ ਪਰਮਾਤਮਾ ਜੀ ਮੇਰੇ ਆਸ-ਪਾਸ ਹਨ ਤੇ ਮੇਰੇ ਮਾੜੇ ਕਰਮਾਂ ਨੂੰ ਉਹ ਦੇਖ ਰਹੇ ਹਨ। ਭਾਵ ਕਿ ਉਹਨਾਂ ਨੂੰ ਇੰਝ ਲੱਗਦਾ ਹੈ ਕਿ ਜਿਵੇਂ ਸਾਡੇ ਉੱਤੇ ਸਾਡੇ ਪਰਮਾਤਮਾ ਦੀ ਨਜ਼ਰ ਹੈ, ਇਸ ਲਈ ਅਸੀਂ ਕੋਈ ਵੀ ਮਾੜਾ ਕਰਮ ਨਹੀਂ ਕਰਨਾ। ਇਹ ਮਨੁੱਖ ਦੇ ਵਿੱਚ ਸਭ ਤੋਂ ਵੱਡਾ ਬਦਲਾਵ ਆਉਂਦਾ ਹੈ ਜੀ। ਗੁਰਬਾਣੀ ਪੜ੍ਹਨ ਦੇ ਨਾਲ ਉਹਨਾਂ ਨੂੰ ਹਰ ਰੋਜ਼ ਦੇ ਵਿੱਚ ਗੁਰੂ ਨਾਨਕ ਪਾਤਸ਼ਾਹ ਹੀ ਦਿਸਦੇ ਹਨ। ਉਹਨਾਂ ਦੀ ਚੀ ਉਹਨਾਂ ਦੀ ਸੋਚ ਵਿੱਚ ਗੁਰੂ ਨਾਨਕ ਪਾਤਸ਼ਾਹ ਜੀ ਹੁੰਦੇ ਹਨ ਤੇ ਉਹਨਾਂ ਦੇ ਬੋਲਾਂ ਵਿੱਚ ਵੀ ਗੁਰੂ ਨਾਨਕ ਪਾਤਸ਼ਾਹ ਜੀ ਵਸਦੇ ਹਨ। ਉਹਨਾਂ ਦੇ ਹਿਰਦੇ ਵਿੱਚ ਕਹਿਣ ਤੋਂ ਭਾਵ ਕਿ ਬਾਣੀ ਪੜ੍ਹਨ ਵਾਲਾ ਮਨੁੱਖ ਆਪਣੇ ਹੱਥੀਂ ਕਦੇ ਵੀ ਕਿਸੇ ਦਾ ਮਾੜਾ ਨਹੀਂ ਕਰ ਸਕਦਾ ਤੇ ਨਾ ਹੀ ਕਦੇ ਸੋਚ ਸਕਦਾ ਹੈ ਤੇ ਨਾ ਹੀ ਆਪਣੀ ਜੀਭ ਦੇ ਰਾਹੀਂ ਕਿਸੇ ਨੂੰ ਮਾੜਾ ਬੋਲ ਸਕਦਾ ਹੈ। ਬਾਣੀ ਪੜ੍ਹਨ ਵਾਲੇ ਮਨੁੱਖ ਤਾਂ ਸਰਬੱਤ ਦਾ ਭਲਾ ਸੋਚਦੇ ਹਨ ਤੇ ਬਾਣੀ ਪੜ੍ਹਨ ਵਾਲਿਆਂ ਵਿੱਚ ਨਿਮਰਤਾ, ਸਹਿਣਸ਼ੀਲਤਾ, ਇਮਾਨਦਾਰੀ ਬਹੁਤ ਹੀ ਜ਼ਿਆਦਾ ਹੁੰਦੀ ਹੈ। ਬਾਣੀ ਪੜ੍ਹਨ ਵਾਲੇ ਹਮੇਸ਼ਾ ਸੱਚ ਦੇ ਰਸਤੇ 'ਤੇ ਚੱਲਦੇ ਹਨ।
ਚਾਹੇ ਉਸ ਰਸਤੇ ਦੇ ਉੱਪਰ ਕਿੰਨੀਆਂ ਹੀ ਚੁਣੌਤੀਆਂ ਕਿਉਂ ਨਾ ਹੋਣ, ਉਹਨਾਂ ਨੂੰ ਸਾਹਮਣਾ ਕਰਨਾ ਪੈ ਜਾਵੇ, ਉਹ ਰਸਤੇ 'ਤੇ ਭਾਵੇਂ ਕੰਡੇ ਜਿੰਨੇ ਮਰਜ਼ੀ ਹੋਣ, ਉਹ ਆਪਣਾ ਰਸਤਾ ਕਦੇ ਵੀ ਨਹੀਂ ਬਦਲਦੇ, ਹਮੇਸ਼ਾ ਸੱਚ ਦੇ ਰਸਤੇ 'ਤੇ ਚੱਲਦੇ ਹਨ। ਸੱਚ ਦੇ ਰਸਤੇ 'ਤੇ ਉਹੀ ਚੱਲ ਸਕਦਾ ਹੈ ਜਿਸ ਉੱਪਰ ਪਰਮਾਤਮਾ ਦੀ ਮਿਹਰ ਹੋਵੇ। ਇਮਾਨਦਾਰੀ ਦੇ ਨਾਲ ਕਿਰਤ ਕਮਾਈ ਕਰਦੇ ਹਨ, ਨਾਮ ਜਪਦੇ ਹਨ ਤੇ ਜਿਹੜੇ ਉਹ ਆਪਣੇ ਦਸਾਂ ਨੋਹਾਂ ਦੀ ਕਿਰਤ ਕਮਾਈ ਕਰਦੇ ਹਨ ਤੇ ਉਸ ਨੂੰ ਵੰਡ ਕੇ ਛਕਦੇ ਹਨ। ਭਾਵ ਕਿ ਜੇਕਰ ਕਿਸੇ ਗਰੀਬ ਨੂੰ, ਕਿਸੇ ਲਾਚਾਰ ਨੂੰ ਉਹਨਾਂ ਦੀ ਜ਼ਰੂਰਤ ਹੈ, ਉਹ ਉਹਨਾਂ ਦੀਆਂ ਜ਼ਰੂਰਤਾਂ ਨੂੰ ਪੂਰਾ ਕਰ ਦਿੰਦੇ ਹਨ। ਅੱਜ ਕੱਲ੍ਹ ਤੁਸੀਂ ਆਮ ਹੀ ਸੋਸ਼ਲ ਮੀਡੀਆ 'ਤੇ ਦੇਖਿਆ ਹੋਵੇਗਾ ਕਿ ਦੁਨੀਆ ਚੰਗੇ ਰਸਤੇ 'ਤੇ ਕਿੰਨੀ ਜ਼ਿਆਦਾ ਤੁਰ ਪਈ ਹੈ, ਕਿਉਂਕਿ ਉਹਨਾਂ ਨੂੰ ਪਰਮਾਤਮਾ ਜੀ ਦੇ ਮਿਲਣ ਦਾ ਗਿਆਨ ਹੋ ਚੁੱਕਾ ਹੈ। ਜ਼ਰੂਰੀ ਨਹੀਂ ਕਿ ਅਸੀਂ ਸੋਸ਼ਲ ਮੀਡੀਆ ਤੋਂ ਮਾੜੇ ਕੰਮ ਹੀ ਸਿੱਖਣੇ ਹਨ ਜਾਂ ਅਸੀਂ ਇਹੋ ਜਿਹੀਆਂ ਗੱਲਾਂ ਹੀ ਵੇਖਣੀਆਂ ਹਨ ਕਿ ਦੁਨੀਆ 'ਤੇ ਕਿੰਨੇ ਲੋਕ ਮਾੜੇ ਰਸਤੇ 'ਤੇ ਤੁਰੇ ਫਿਰਦੇ ਹਨ ਜਾਂ ਕਿੰਨੇ ਲੋਕ ਨਸ਼ਿਆਂ ਵੱਲ ਲੱਗੇ ਹੋਏ ਹਨ, ਕਿੰਨੇ ਲੋਕ ਇਸ ਪ੍ਰਸਤੀ ਦੀ ਜ਼ਿੰਦਗੀ ਜੀ ਰਹੇ ਹਨ, ਉਹਨਾਂ ਨੂੰ ਤਾਂ ਕੋਈ ਵੀ ਨਹੀਂ ਦੇਖ ਰਿਹਾ। ਅਸੀਂ ਜੇਕਰ ਚੰਗੇ ਲੋਕਾਂ ਦੀ ਪਹਿਚਾਣ ਵੀ ਕਰ ਸਕਦੇ ਹਾਂ ਤਾਂ ਬਹੁਤ ਹੀ ਦੁਨੀਆ ਤਾਂ ਬਹੁਤ ਹੀ ਦੁਨੀਆ ਅੱਜ ਕੱਲ੍ਹ ਲੋਕਾਂ ਦਾ ਭਲਾ ਕਰਨ ਵਿੱਚ ਲੱਗੀ ਹੋਈ ਹੈ। ਤਾਂ ਬਹੁਤ ਹੀ ਦੁਨੀਆ ਅੱਜ ਕੱਲ੍ਹ ਲੋਕਾਂ ਦਾ ਭਲਾ ਕਰਨ ਵਿੱਚ ਲੱਗੀ ਹੋਈ ਹੈ। ਉਹਨਾਂ ਨੇ ਆਪਣੀ ਜ਼ਿੰਦਗੀ ਦਾ ਕੁਝ ਹਿੱਸਾ ਹੀ ਜ਼ਰੂਰਤਮੰਦਾਂ ਦੇ ਨਾਮ ਕਰ ਦਿੱਤਾ ਹੈ। ਜੇਕਰ ਲੋਕ ਮਾੜੇ ਵੀ ਹਨ ਤਾਂ ਸਾਧ ਸੰਗਤ ਜੀ, ਚੰਗੇ ਵੀ ਬਹੁਤ ਹਨ ਇਸ ਦੁਨੀਆ ਦੇ ਵਿੱਚ ਮੌਜੂਦ ਹਨ, ਜਿਹੜੇ ਹਰ ਇੱਕ ਦਾ ਭਲਾ ਸੋਚ ਰਹੇ ਹਨ। ਇਸ ਲਈ ਜੇ ਆਪਾਂ ਗੁਰਬਾਣੀ ਪੜ੍ਹਦੇ ਹਾਂ ਤਾਂ ਆਪਾਂ ਆਪਣੇ ਅੰਦਰ ਹੀ ਝਾਤ ਮਾਰੀਏ, ਬਾਣੀ ਪੜ੍ਹਨ ਦੇ ਨਾਲ ਸਾਡੇ ਅੰਦਰ ਵੀ ਕੁਝ ਬਦਲਾਵ ਆਏ ਹਨ ਜਾਂ ਨਹੀਂ। ਜੇਕਰ ਨਹੀਂ ਆਏ ਤਾਂ ਸਾਨੂੰ ਲਿਆਉਣ ਦੀ ਕਿੰਨੀ ਜ਼ਿਆਦਾ ਜ਼ਰੂਰਤ ਹੈ। ਆਪਣੇ ਆਪ ਨੂੰ ਸਵਾਲ ਕਰਨ ਦੀ ਜ਼ਰੂਰਤ ਹੈ। ਜੇਕਰ ਅਸੀਂ ਆਪਣੇ ਆਪ ਨੂੰ ਸਵਾਲ ਕਰਾਂਗੇ, ਆਪਣੇ ਅੰਦਰ ਝਾਤ ਮਾਰਾਂਗੇ ਤਾਂ ਸਾਨੂੰ ਸਾਡੇ ਅੰਦਰ ਦੀਆਂ ਕੁਰੂ ਕੁਰਹਿਤਾਂ ਦਾ ਪਤਾ ਲੱਗ ਜਾਵੇਗਾ ਕਿ ਸਾਡੇ ਅੰਦਰ ਕਿਹੜੀਆਂ ਮਾੜੀਆਂ ਕੁਰਹਿਤਾਂ ਹਨ ਜਿਨ੍ਹਾਂ ਨੂੰ ਅਸੀਂ ਬਾਹਰ ਕੱਢਣਾ ਹੈ। ਜੇਕਰ ਅਸੀਂ ਆਪਣੇ ਅੰਦਰ ਕਾਮ, ਕ੍ਰੋਧ, ਲੋਭ, ਮੋਹ, ਹੰਕਾਰ ਨੂੰ ਤਿਆਗ ਦਿੱਤਾ ਤਾਂ ਅਸੀਂ ਵੀ ਪਰਮਾਤਮਾ ਦੇ ਨਾਲ ਜੁੜ ਜਾਵਾਂਗੇ। ਸਾਡਾ ਮਨ ਸਾਫ਼ ਹੋ ਜਾਵੇਗਾ, ਸਾਡਾ ਇਸ ਧਰਤੀ 'ਤੇ ਆਉਣਾ ਸਫਲ ਹੋ ਜਾਵੇਗਾ ਤੇ ਪਰਮਾਤਮਾ ਦੀ ਮਿਹਰ ਸਾਡੇ ਸਿਰ 'ਤੇ ਬਣ ਜਾਵੇਗੀ। ਜੇਕਰ ਅਸੀਂ ਗੁਰਬਾਣੀ ਦੇ ਨਾਲ ਜੁੜਾਂਗੇ ਤਾਂ ਸਾਡੇ ਬੱਚੇ ਆਟੋਮੈਟਿਕਲੀ ਹੀ ਗੁਰਬਾਣੀ ਦੇ ਨਾਲ ਜੁੜਨਗੇ, ਮਾੜੇ ਰਸਤੇ ਤੋਂ ਉਹ ਦੂਰ ਹੋ ਜਾਣਗੇ। ਉਹਨਾਂ ਦੀ ਜ਼ਿੰਦਗੀ ਉੱਤੇ ਤੁਹਾਡਾ ਸਭ ਤੋਂ ਜ਼ਿਆਦਾ ਪ੍ਰਭਾਵ ਪੈਣਾ ਸ਼ੁਰੂ ਹੋ ਜਾਵੇਗਾ ਕਿ ਸਾਡੇ ਮਾਤਾ ਪਿਤਾ ਇੰਨੀ ਕਿਰਤ ਕਮਾਈ ਕੀਤੀ ਹੈ, ਇਹਨਾਂ ਪਰਮਾਤਮਾ ਦੇ ਨਾਲ ਜੁੜੇ ਹੋਏ ਹਨ ਤਾਂ ਉਹ ਵੀ ਕਿੰਨੇ ਵਧੀਆ ਹਨ, ਤੇ ਜੇਕਰ ਅਸੀਂ ਵੀ ਗੁਰਬਾਣੀ ਦੇ ਨਾਲ ਜੁੜਾਂਗੇ ਤਾਂ ਸਾਡਾ ਵੀ ਜੀਵਨ ਸਫਲਾ ਹੋ ਜਾਵੇਗਾ। ਸਾਧ ਸੰਗਤ ਜੀ, ਜੇਕਰ ਤੁਸੀਂ ਗੁਰਬਾਣੀ ਦੇ ਨਾਲ ਜੁੜੋਗੇ ਤਾਂ ਤੁਹਾਡਾ ਪਰਿਵਾਰ, ਤੁਹਾਡੀ ਆਉਣ ਵਾਲੀ ਜ਼ਿੰਦਗੀ ਸੁਖਾਲੀ ਹੋ ਜਾਵੇਗੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।